ਦਸੂਹਾ ਹਾਜੀਪੁਰ ਰੋਡ ਤੇ ਦਸੂਹਾ ਤੋਂ ਕਰੀਬ 15 ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਰਣਸੋਤਾ ਤੋਂ ਚੜ੍ਹਦੇ ਪਾਸੇ ਪਿੰਡ ਸਹੋੜਾ ਕੰਡੀ ਵਿਖੇ ਸਥਿਤ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਦੀ 41 ਰੋਜ਼ਾ ਯਾਤਰਾ ਦੇ 12ਵੇਂ ਦਿਨ 27 ਜੁਲਾਈ 2024 ਦਿਨ ਸ਼ਨੀਵਾਰ ਨੂੰ ਵੀ ਵੱਡੀ ਗਿਣਤੀ ਵਿੱਚ ਸ਼ਿਵ ਭਗਤ ਨਤਮਸਤਕ ਹੋਏ ਅਤੇ ਆਰਤੀ ਪੂਜਾ ਬਹੁਤ ਹੀ ਮਨਮੋਹਕ ਢੰਗ ਨਾਲ ਹੋਈ। ਸ਼ਿਵ ਭਗਤਾਂ ਨੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਆਰਤੀ ਪੂਜਾ ਕੀਤੀ।
बम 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 बम। गौरी शंकर भगवान की जय, हर हर महादेव की जय। हे नाथ, हे नाथ, हे मेरे नाथ, हे मेरे नाथ, मैं कभी ना आपको भूलूं, मैं कभी ना आपको भूलूं, ना ही कभी आपके चरणों से दूर जाऊं, ना ही कभी आपके चरणों से दूर जाऊं। बोले गौरी शंकर भगवान की जय। कैलाश के वासी, हर कोई काशी, क्या साधु क्या सन्यासी, ऐसी आए हरि के गुण गाए।